ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਠੀਕ ਹੈ, ਵਧੀਆ, ਤੰਦਰੁਸਤ ਹੈ। ਤੇ ਅੱਜ ਦਾ ਇੱਕ ਬਹੁਤ ਹੀ ਪਿਆਰਾ ਟੌਪਿਕ ਮੈਂ ਅੱਖਾਂ ਨੂੰ ਲੈ ਕੇ ਦੱਸਣ ਲੱਗੀ ਹਾਂ। ਇੱਕ ਛੋਟੀ ਜਿਹੀ ਤੁਹਾਨੂੰ ਕਹਾਣੀ ਸੁਣਾਉਂਗੀ ਤੇ ਉਸ ਤੋਂ ਬਾਅਦ ਤੁਸੀਂ ਇਸ ਚੀਜ਼ ਨੂੰ ਮੰਨਣ ਤੇ ਜ਼ਰੂਰ, I think, ਜਿਹੜਾ ਹੈਗਾ ਸੋਚੋਗੇ। ਤੇ ਇਹ ਕਹਾਣੀ ਇੱਕ ਛੋਟੀ ਜਿਹੀ ਇਹ ਹੈ ਕਿ ਇੱਕ ਆਦਮੀ ਸੀਗਾ ਜਿਹਦੀ ਅੱਖ ਦੀ ਜਿਹੜੀ ਪੁਤਲੀ ਸੀ ਖਰਾਬ ਹੋ ਗਈ ਸੀ ਔਰ ਡਾਕਟਰ ਨੇ ਜਵਾਬ ਦੇ ਦਿੱਤਾ ਸੀ। ਤੇ ਉਹਦੀ ਆਪਣੀ ਜਿਹੜੀ ਸੀਗੀ ਦੁਕਾਨ ਸੀਗੀ ਮਿਠਾਈ ਵਗੈਰਾ ਦੀ, ਤੇ ਉਹਦੇ ਵਿੱਚ ਜਦੋਂ ਕੋਈ ਲੋਕੀ ਉਹਨੂੰ ਕੋਈ ਪੈਸੇ ਦੇ ਕੇ ਜਾਂਦੇ ਸੀ ਜਾਂ ਕੋਈ ਨੋਟ ਦੇ ਕੇ ਜਾਂਦੇ ਸੀ, ਤਾਂ ਉਹ ਪ੍ਰੋਪਰ ਜਿਹੜੀ ਉਹਨੂੰ ਦੇਖ ਨਹੀਂ ਪਾਉਂਦਾ ਸੀ ਕਿ ਕੋਈ 50 ਦੇ ਕੇ ਗਿਆ, 100 ਦੇ ਕੇ ਗਿਆ, 500 ਦੇ ਕੇ ਗਿਆ ਜਾਂ ਕੀ ਹੈਗਾ, ਮੈਂ ਇਹਨੂੰ ਕੁਝ ਚੇਂਜ ਕਰਨਾ ਜਾਂ ਨਹੀਂ। ਸਾਹਮਣੇ ਹੀ ਉਹਦੇ ਦੁਕਾਨ ਦੇ ਸੜਕ ਸੀ ਜਿਹਨੂੰ ਪਾਰ ਕਰਕੇ ਉਹਦਾ ਘਰ ਸੀ, ਲੇਕਿਨ ਉਹ ਸੜਕ ਪਾਰ ਨਹੀਂ ਕਰ ਪਾਉਂਦਾ ਸੀ, ਉਹਨੂੰ ਹੈਲਪ ਦੀ ਲੋੜ ਪੈਂਦੀ ਸੀ। ਤੇ ਜਦੋਂ ਉਹਨੂੰ ਇਹ ਪਤਾ ਲੱਗਾ ਕਿ ਨੈਚੁਰੋਪੈਥੀ ਦੇ ਵਿੱਚ ਇਹਦਾ ਕੋਈ ਇਲਾਜ ਹੈਗਾ, ਤੇ ਉਹਨੇ ਸੰਪਰਕ ਕੀਤਾ ਸਾਡੇ ਨਾਲ। ਤੇ ਲੇਕਿਨ ਅਸੀਂ ਵੀ ਉਹਨੂੰ ਇਹੀ ਕਿਹਾ ਸੀਗਾ ਵੀ ਉਹਨੇ ਇਹ ਦੱਸਿਆ ਸੀ ਕਿ ਹਾਂ, ਡਾਕਟਰ ਨੇ ਮੈਨੂੰ ਜਵਾਬ ਦੇ ਦਿੱਤਾ ਹੈ, ਬਟ ਅਸੀਂ ਵੀ ਉਹਨੂੰ ਇਹ ਕਿਹਾ ਸੀਗਾ ਕਿ ਨੈਚੁਰੋਪੈਥੀ ਹੈ, ਕੁਦਰਤ ਹੈ, ਸਾਥ ਜ਼ਰੂਰ ਦਊਗੀ, ਬਟ ਰੂਟੀਨ ਬਣਾਉਣੀ ਪੈਣੀ ਹੈ, 6 ਮਹੀਨੇ ਦਾ ਕੋਰਸ ਹੈ। ਤੇ ਤੁਸੀਂ ਮੰਨੋਗੇ ਨਹੀਂ, 4 ਮਹੀਨੇ ਦੇ ਅੰਦਰ ਉਹਦੀ ਜਿਹੜੀ ਉਹ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਪੁਤਲੀ ਸਹੀ ਨਹੀਂ ਹੋ ਸਕਦੀ, ਉਹਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਉਹਦਾ ਵਿਜ਼ਨ ਕਲੀਅਰ ਹੋਇਆ। ਦੂਜੇ ਮਹੀਨੇ 'ਚ ਉਹ ਸੜਕ ਪਾਰ ਕਰਨ ਲੱਗ ਗਿਆ। ਤੀਜੇ ਮਹੀਨੇ ਦੇ ਵਿੱਚ ਜਿਹੜੀ ਉਹਦੀ ਪੁਤਲੀ ਵਰਕ ਨਹੀਂ ਕਰਦੀ ਸੀਗੀ, ਉਹਦੇ 'ਚ ਜਾਨ ਪੈ ਗਈ। ਹੋਇਆ ਕੀ ਸੀ ਕਿ ਉਹਨੇ ਜਿਹੜੇ ਆਈ ਡ੍ਰੌਪਸ ਸੀ ਉਹਨੂੰ ਸੁਜੈਸਟ ਕੀਤੇ ਸੀ, ਉਹਨੇ ਸਵੇਰੇ ਸ਼ਾਮ ਜਿਹੜੀ ਇੱਕ ਇੱਕ ਬੂੰਦ ਅੱਖਾਂ ਵਾਸ਼ ਕਰਕੇ ਪਾਈ ਔਰ ਉਹ ਇੰਨੇ ਜੋਗਾ ਹੋ ਗਿਆ। ਮੈਂ ਇਹ ਤਾਂ ਨਹੀਂ ਕਹੂੰਗੀ ਕਿ 100% ਉਹਦੀ ਜਿਹੜੀ ਪੁਤਲੀ ਹੈ ਸਹੀ ਹੋ ਗਈ ਹੋਊਗੀ, ਲੇਕਿਨ ਉਹ ਆਪਰੇਟ ਤਾਂ ਹੋ ਨਹੀਂ ਸਕਦਾ ਸੀਗਾ ਕਿਉਂਕਿ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਕਿ ਆਪਰੇਸ਼ਨ ਨਾਲ ਵੀ ਇਹਦਾ ਕੋਈ ਹੱਲ ਨਹੀਂ। ਲੇਕਿਨ ਨੈਚੁਰੋਪੈਥੀ ਨੇ ਇੰਨਾ ਪ੍ਰੂਫ ਕਰ ਦਿੱਤਾ ਕਿ ਹੁਣ ਉਹ ਦੇਖਣ ਹੀ ਜੋਗਾ ਹੋ ਗਿਆ, ਆਪਣੇ ਕੰਮ ਕਾਰ ਨੂੰ ਸਵਾਰਨ ਜੋਗਾ ਹੋ ਗਿਆ, ਘਰ ਪਹੁੰਚਣ ਜੋਗਾ ਹੋ ਗਿਆ ਵਿਦਆਊਟ ਐਨੀ ਹੈਲਪ। ਤੇ ਫਿਰ ਉਹਨੇ ਆ ਕੇ ਆਪਣੀ ਇਹ ਜਿਹੜੀ ਖੁਸ਼ੀ ਸੀ ਸਾਡੇ ਨਾਲ ਸਾਂਝੀ ਕੀਤੀ ਕਿ ਮੈਂ ਹੁਣ ਬਿਲਕੁਲ ਠੀਕ ਫੀਲ ਕਰ ਰਿਹਾ ਹਾਂ, ਪਰ ਤੁਹਾਡੀਆਂ ਇਹ ਆਈ ਡ੍ਰੌਪ ਜਿਹੜੀਆਂ ਚਮਤਕਾਰ ਕਾਰਕ ਆ। ਲੇਕਿਨ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਕਿ ਤੁਹਾਨੂੰ ਇੱਕ ਮੈਂ ਹੋਰ ਵੀ ਨੁਸਖਾ ਨਾਲ ਅੱਖਾਂ ਦੀ ਦਊਂਗੀ, ਅਗਰ ਤੁਸੀਂ ਉਹਨੂੰ ਨਾਲ ਆਪਣੇ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਆਪਣੇ ਆਪ ਨੂੰ ਉਹ ਵਰਤਣ ਲੱਗ ਜਾਓ, ਨਾਲ ਆਈ ਡ੍ਰੌਪਸ ਪਾਉਣ ਲੱਗ ਜਾਓ, ਤੇ ਜਿੰਨੀ ਮਰਜ਼ੀ ਨੰਬਰ ਦੀ ਐਨਕ ਲੱਗੀ ਆ, ਮੈਂ ਕਹਿੰਦੀ ਆਪਰੇਸ਼ਨ ਕਰਾਉਣ ਦੀ ਵੀ ਲੋੜ ਨਹੀਂ ਆ। ਕਾਲਾ ਮੋਤੀਆ, ਚਿੱਟਾ ਮੋਤੀਆ, ਹਰ ਇੱਕ ਚੀਜ਼ ਨੂੰ ਫਰਕ ਪਾਉਂਦੀ ਆ। ਗੱਲ ਫੇਰ ਉਹੀ ਆ ਜਾਂਦੀ ਆ ਰੂਟੀਨ ਦੀ, ਇੱਕ ਕਹਿ ਲਓ ਇੱਕ ਤਰੀਕਾ, ਇੱਕ ਜੀਵਨ ਸ਼ੈਲੀ ਨੂੰ ਸਹੀ ਕਰਨ ਦੀ। ਤੇ ਸੰਪਰਕ ਕਰੋ, ਸਕਰੀਨ ਤੇ ਨੰਬਰ ਦਿੱਤੇ ਆ। ਤੇ ਆਈ ਡ੍ਰੌਪਸ ਦੀ ਇਹ ਕਹਾਣੀ ਨੂੰ ਕਹਾਣੀ ਨਾ ਰੱਖੋ, ਅੱਗੇ ਜ਼ਰੂਰ ਪਹੁੰਚਾਓ ਤੇ ਆਪਣੇ ਆਪ ਤੇ ਵੀ ਕਰੋ। ਮੈਨੂੰ ਖੁਦ ਨੂੰ 3 ਨੰਬਰ ਦੀਆਂ ਐਨਕਾਂ ਲੱਗੀਆਂ ਸੀਗੀਆਂ, ਤਾਂ ਹੁਣ ਮੈਨੂੰ ਕੋਈ ਐਨਕ ਨਹੀਂ ਲੱਗੀ, ਤਾਂ I am very happy.